ਸਤਿ ਸ੍ਰੀ ਅਕਾਲ ਜੀ। ਗੁਰੂ ਪਿਆਰਿਓ, ਜਿਨ੍ਹਾਂ ਦਾ ਬਲੱਡ ਵਧਦਾ, ਜਿਨ੍ਹਾਂ ਦਾ ਬਲੱਡ ਵਧਦਾ ਤੇ ਹਾਰਟ 'ਚ ਬਲੋਕਿੰਗ ਏ ਤੇ ਨਾਲ ਸ਼ੂਗਰ ਏ, ਉਹਦੇ ਵਾਸਤੇ ਇਹ ਇਲਾਜ ਤੇ ਇਹ ਅਜਮਾਇਆ ਹੋਇਆ ਗਾ। ਮੈਨੂੰ ਇੱਕ ਸ਼ੂਗਰ, ਇੱਕ ਬਲੱਡ, ਸਰਵਾਈਕਲ ਤੇ ਹੋਰ ਵੀ ਅੱਖਾਂ ਦਾ ਬਾਹਲੇ ਦੁੱਖ ਲੱਗੇ ਹੋਏ ਆ। ਇਹ ਪਾਠ ਹੀ ਕਰਦੀ ਹਾਂ ਮੈਂ ਤੇ ਜਾਂ ਦੇਸੀ ਦਵਾਈਆਂ ਵਰਤਦੀ ਹਾਂ। ਵੈਸੇ ਜੇ ਲੋੜ ਪਵੇ ਤਾਂ ਅੰਗਰੇਜ਼ੀ ਵੀ ਨਾਲ ਖਾਣੀ ਪੈ ਜਾਂਦੀ ਏ, ਪਰ ਜਿਹੜੀ ਅਰਜਨ ਛਾਲ ਏ ਨਾ, ਇਹ ਸਾਰੇ ਦੁੱਖਾਂ ਦੀ ਦਾਰੂ ਆ। ਅਰਜਨ ਦਰਖਤ ਆ ਇੱਕ, ਉਹਦੇ ਲੰਮੇ ਲੰਮੇ ਪੱਤੇ ਜਿਹਾ ਸੜਕਾਂ 'ਤੇ ਖੜ੍ਹੇ ਹੁੰਦੇ ਨੇ। ਉੱਥੋਂ ਹੁਣ ਕਿਸੇ ਤੋਂ ਨਹੀਂ ਲੈਣ ਜਾਇਆ ਜਾਂਦਾ, ਬਾਜ਼ਾਰ 'ਚੋਂ ਲੈ ਆਵੋ। ਜੇ ਪੀਸਾ ਪਸਾਇਆ ਨਹੀਂ ਲੈਣਾ ਨਾ, ਵੀ ਆਪਾਂ ਨੂੰ ਕਈ ਵਾਰੀ ਐਂ ਹੁੰਦਾ ਗਾ ਵੀ ਇਹਦੇ 'ਚ ਕੋਈ ਪਾਇਆ ਨਾ ਹੋਵੇ, ਤੇ ਉਹ ਮਿਲ ਜਾਂਦੇ ਇਹਦੇ ਸੱਕ ਬਾਜ਼ਾਰੋਂ ਵਾਧੂ, ਪੰਸਾਰੀਆਂ ਤੋਂ ਵਾਧੂ, ਜਿੰਨੇ ਮਰਜ਼ੀ ਲਿਆਓ। ਤੇ ਅਸੀਂ ਤਾਂ ਸੱਕ ਲਿਆਂਦੇ ਸੀਗੇ। ਪਹਿਲਾਂ ਅਸੀਂ ਡਾਬਰ ਵਾਲਿਆਂ ਦੀ ਅਰਜਨਾ ਰਿਸ਼ਟ ਲਿਆਂਦੀ ਸੀ, ਉਹ ਪੀਤੀ ਸੀ, ਮੇਰਾ ਬਲੱਡ ਵਧਦਾ ਸੀ ਬਾਹਲਾ ਤੇ ਸ਼ੂਗਰ ਵੀ, ਉਹ ਪੀਤੀ ਮੈਂ। ਹੁਣ ਅਸੀਂ ਸੱਕ ਲਿਆ ਕੇ ਘਰੇ ਪੀਸਿਆ ਹੋਇਆ, ਉਹਨੂੰ ਮੈਂ ਇੱਕ ਚੁੰਝ ਜਿਹੀ ਡੁਬੋ ਕੇ ਤੇ ਗਰਮ ਪਾਣੀ ਨਾਲ ਖਾ ਲੈਂਦੀ ਹਾਂ। ਜੇ ਇਹਦੀ ਚਾਹ ਬਣ ਜੇ ਫਿਰ ਬਹੁਤ ਜ਼ਿਆਦਾ ਫਾਇਦਾ ਹੈਗਾ। ਆਪਾਂ ਚਾਹ ਬਣਾ ਕੇ, ਗੁੜ ਵਾਲੀ ਚਾਹ ਬਣਾਉਣੇ ਨਾ, ਉਹਦੇ 'ਚ ਇੱਕ ਚੁਟਕੀ ਭਰ ਕੇ ਸਿੱਟ ਦੇਣਾ ਗਾ ਤੇ ਉਹਨੂੰ ਪੀ ਲੈਣਾ ਰੋਜ਼। ਤੇ ਇਹ ਜੇ ਤਾਂ ਸਰਦੀਆਂ ਦੇ ਮਹੀਨੇ ਨਵੰਬਰ, ਦਸੰਬਰ, ਜਨਵਰੀ 'ਚ ਪੀ ਲਈਏ ਫਿਰ ਤਾਂ ਸਾਰਿਆਂ ਤੋਂ ਵਧੀਆ, ਕਿਉਂਕਿ ਉਦੋਂ ਨਾ ਆਪਣਾ ਖੂਨ ਬੜਾ ਗਾੜ੍ਹਾ ਹੁੰਦਾ ਗਾ। ਕਈ ਵਾਰੀ ਬਾਹਾਂ 'ਤੇ ਨਿਸ਼ਾਨ ਪੈਣ ਲੱਗ ਜਾਂਦੇ ਕਾਲੇ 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 ਕਾਲੇ, ਕਈ ਵਾਰੀ ਖੂਨ ਵੀ ਨਿਕਲਣ ਲੱਗ ਜਾਂਦਾ ਗਾ ਤੇ ਨਿਸ਼ਾਨ ਪੈਣ ਲੱਗ ਜਾਂਦੇ। ਤੇ ਉਹ ਅਰਜਨਾ ਰਿਸ਼ਟ ਦਾ ਜਿਹੜਾ ਪਾਣੀ ਪੀਣਾ ਆਪਾਂ ਜਾਂ ਚਾਹ ਪੀਣੀ ਹੈ ਤੇ ਖੂਨ ਗਾੜ੍ਹਾ ਹੋ ਜਾਂਦਾ ਆਪਣਾ, ਖੂਨ ਗਾੜ੍ਹੇ ਨਾਲ ਉਹ ਨਿਸ਼ਾਨ ਪੈਂਦੇ ਆ। ਇਹਦੇ ਨਾਲ ਉਹਨਾਂ ਨੂੰ ਵੀ ਫਰਕ ਪੈਂਦਾ ਗਾ। ਪਰ ਜਿਨ੍ਹਾਂ ਨੂੰ ਹਾਰਟ ਬਲੋਕਿੰਗ ਏ, ਉਹਨਾਂ ਦੀ ਬਲੋਕਿੰਗ ਵੀ ਖੁੱਲ੍ਹ ਜਾਂਦੀ ਏ। ਤੇ ਇਹ ਤੁਸੀਂ ਨਾ ਨੁਸਖਾ ਵਰਤ ਕੇ ਵੇਖੋ। ਬਾਜ਼ਾਰੋਂ ਵਾਧੂ ਵਾਧੂ ਅਰਜਨਾ ਸੱਕ ਮਿਲਦਾ ਗਾ, ਜੇ ਦਰਖਤਾਂ ਤੋਂ ਨਹੀਂ ਲੈਣ ਜਾਣਾ ਤਾਂ। ਜੇ ਨਹੀਂ ਤਾਂ ਸੱਕ ਨੂੰ ਰਾਤ ਨੂੰ ਕੱਚ ਦੇ ਭਾਂਡੇ 'ਚ ਭਿਓ ਦਿਓ। ਭਿਉਣਾ ਕੱਚ 'ਚ ਹੀ ਏ, ਕਦੇ ਹੋਰ ਪਲਾਸਟਿਕ ਪਲੂਸਟਿਕ ਕਦੇ ਕਿਸੇ 'ਚ ਭਿਉਣਾ, ਭਿਉਣਾ ਕੱਚ ਵਿੱਚ ਹੀ ਏ। ਤੇ ਉਹਨੂੰ ਕੱਚ ਦੇ ਭਾਂਡੇ 'ਚ ਭਿਉਂ ਦੇਣਾ ਰਾਤ ਨੂੰ ਤੇ ਦਿਨੇ ਉਹਨੂੰ ਉਬਾਲ ਲੈਣਾ। ਉਬਾਲ ਕੇ ਤੇ ਉਹਦੇ 'ਚ ਜੇ ਕੁਛ ਪਾਉਣਾ ਪਾ ਲਓ, ਨਹੀਂ ਤਾਂ ਪੀ ਲਓ। ਜਿਵੇਂ ਗਲਾਸ ਭਰ ਕੇ ਰੱਖਿਆ ਤੁਸੀਂ, ਉਹਦੇ ਵਿੱਚ ਪਾ ਦਿਓ ਸੱਕ ਜਾਂ ਪਾਊਡਰ ਪਾ ਦਿਓ ਤੇ ਉਹਨੂੰ ਕਾੜ੍ਹੀ ਚੱਲੋ, ਕਾੜ੍ਹੀ ਚੱਲੋ ਤੇ ਕਾੜ੍ਹ ਕੇ ਉਹਦਾ ਪਾਣੀ ਠੰਡਾ ਕਰਕੇ ਪੀਣਾ, ਗਰਮ ਗਰਮ ਨਹੀਂ ਪੀਣਾ ਗਾ, ਠੰਡਾ ਕਰਕੇ ਪੀਣਾ। ਸਾਡਾ ਚਾਚਾ ਸਹੁਰਾ ਇੱਕ, ਗੁਰਬਚਨ ਸਿੰਘ ਉਹਦਾ ਨਾਂ, ਤੇ ਉਹਨੂੰ 16% ਦੇਰ ਰਹਿ ਗਿਆ ਸੀ, ਦਿੱਲੀ ਹਾਰਟ ਵਾਲਿਆਂ ਤੋਂ ਉਹਦੀ ਦਵਾਈ ਚੱਲਦੀ ਸੀ। ਉਹਨੂੰ ਕਿਸੇ ਨੇ ਅਰਜਨਾ ਸੱਕ ਦੱਸਿਆ, ਉਹ ਪੀਂਦਾ ਹੀ ਪੀਂਦਾ ਗਾ। ਉਹਨੇ ਪੀਣਾ ਹੀ ਹੈ, ਡੇਲੀ 'ਚ ਪੀਣਾ ਉਹਨੇ। 3 ਮਹੀਨੇ ਤੁਸੀਂ ਜ਼ਰੂਰ ਪੀਣਾ ਗਾ।
ਤੇ ਜੇ ਸਾਰੀਆਂ ਬਿਮਾਰੀਆਂ ਤੋਂ ਬਚਣਾ ਤਾਂ ਦਿਲ ਦੀਆਂ ਤੇ ਸ਼ੂਗਰ ਤੇ ਬਲੱਡ। ਬਲੱਡ ਵਾਲੀ 10 ਰੁਪਈਆਂ ਦੀ ਗੋਲੀ ਹੋ ਗਈ ਸੀ ਮੇਰੀ ਤੇ ਹੁਣ ਹੋ ਗਈ 2 ਰੁਪਈਆਂ ਵਾਲੀ। ਤੇ ਤੁਸੀਂ ਵੀ ਵਰਤ ਕੇ ਵੇਖੋ ਇਹ ਸੱਕ। ਤੇ ਜੇ ਨਹੀਂ ਇੰਨਾ ਹੁੰਦਾ, ਰੌਲਾ ਪੈਂਦਾ ਵੀ ਨਹੀਂ ਇੰਨਾ ਗੱਲ ਬਣਦੀ, ਤੇ ਅਰਜਨਾ ਅਰਿਸ਼ਟ ਡਾਬਰ ਵਾਲਿਆਂ ਦੀ ਬੋਤਲ ਆਉਂਦੀ ਏ। ਇਹ ਅਰਕ ਕੱਢੇ ਹੁੰਦੇ ਆ, ਇਹਦੇ 'ਚ ਕੈਮੀਕਲ ਨਹੀਂ ਪਾਏ ਹੁੰਦੇ ਜ਼ਿਆਦੇ। ਉਹ ਉੱਤੇ ਲਿਖਿਆ ਹੁੰਦਾ ਵੀ ਚਮਚਾ ਪੀਣੀ ਕਿ ਦੋ ਚਮਚੇ ਪੀਣੀ, ਉਹ ਲਿਆ ਕੇ ਪੀ ਲਓ। ਦਿਲ ਦੀ ਧੜਕਣ ਵੀ ਠੀਕ ਹੋ ਜਾਏਗੀ, ਸਾਰਾ ਕੁਝ ਠੀਕ ਹੋ ਜਾਏਗਾ। ਗੁਰੂ ਪਿਆਰਿਓ, ਊਂ ਤਾਂ ਤੁਸੀਂ ਸਾਰਾ ਸੁਣਿਆ ਹੀ ਹੋਣਾ ਅਰਜਨ ਦਾ ਛਿਲਕਾ। ਤੇ ਜੇ ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀ ਦੱਸਿਆ ਜੇ, ਨਹੀਂ ਚੰਗੀ ਲੱਗੀ ਤਾਂ ਵੀ ਦੱਸਿਆ ਜੇ। ਲਾਈਕ, ਸਬਸਕ੍ਰਾਈਬ ਤੇ ਉਹ ਕਰ ਦਿਆ ਜੇ, ਸ਼ੇਅਰ ਕਰ ਦਿਆ ਜੇ। ਅਸੀਂ ਨਵਾਂ ਨਵਾਂ ਚੈਨਲ ਬਣਾਇਆ, ਤੁਹਾਡੀ ਬਹੁਤ ਸਪੋਰਟ ਦੀ ਲੋੜ ਆ ਸਾਨੂੰ। ਤੁਹਾਡੇ ਸਿਰ ਤੇ ਮਹਾਰਾਜ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।